ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਤੋਟਾ ਸੈਸਾਰ। ਮਨਮੁਖ ਕਰਮ ਕਮਾਵਨੇ, ਹਉਮੈ ਅੰਧ ਗੁਬਾਰ। ਵਿਣ ਨਾਵੈ ਸਭ ਭਰਮ ਦੇ, ਨਿਤ ਜਗ ਤੋਟਾ ਸੈਸਾਰ। ਮਨਮੁਖ ਕਰਮ ਕਮਾਵਨੇ, ਹਉਮੈ ਅੰਧ ਗੁਬਾਰ। ਗੁਰਮੁਖ ਅੰਮ੍ਰਿਤ ਪੀਵਨਾ, ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਜੇ ਜਾਗੈ ਸਹਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨ ਸੋਵੈ। ਗਿਆਨੀ ਜਾਗੈ ਸਭੈ ਸੁਭਾਏ, ਨਾਨਕ ਨਾਮ ਰਤਿਆ ਬਲ ਜਾਉ। ਪੌੜੀ। ਸੇ ਹਰ ਨਾਮ ਧਿਆਵੈ, ਜੋ ਹਰ ਰਤਿਆ। ਹਰ ਇੱਕ ਧਿਆਵੈ ਇੱਕ, ਏਕੋ ਹਰ ਸਤਿਆ। ਹਰ ਏਕੋ ਵਰਤੈ ਇੱਕ, ਏਕੋ ਉਤਪਤਿਆ। ਜੋ ਹਰ ਨਾਮ ਧਿਆਵੈ, ਤਿਨ ਡਰ ਸਟ ਕਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿੱਥੇ ਆਪ ਜੀ ਨੇ ਬੜੇ ਪਿਆਰ ਸਤਿਕਾਰ ਨਾਲ ਸਰਵਣ ਕੀਤਾ, ਉੱਥੇ ਆਓ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਕੀ ਸਿੱਖਿਆ ਦਿੱਤੀ। ਅੱਜ ਦੇ ਹੁਕਮਨਾਮੇ ਦੇ ਤਿੰਨ ਸ਼ਬਦ ਨੇ, ਪਰ ਆਪਾਂ ਪਹਿਲੇ ਸ਼ਬਦ ਦੀ ਸੰਖੇਪ ਜਿਹੀ ਵਿਚਾਰ ਜਿਹੜੀ ਹੈ ਉਹ ਸਮਝਣ ਦਾ ਯਤਨ ਕਰਨਾ, ਤਾਂ ਕਿ ਪੂਰੇ ਹੁਕਮਨਾਮੇ ਦੀ ਸਮਝ ਆ ਜਾਏ ਕਿ ਗੁਰੂ ਅਮਰਦਾਸ ਮਹਾਰਾਜ ਅੱਜ ਕੀ ਬਖਸ਼ਿਸ਼ ਕਰਨਾ ਚਾਹੁੰਦੇ। ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਦਾ ਉਚਾਰਨ ਕੀਤਾ ਹੋਇਆ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ 645 ਅਤੇ 46 ਤੇ ਸੁਭਾਇਮਾਨ ਹੈ। ਸ਼ਲੋਕ ਮਹਿਲਾ ਤੀਜਾ, ਬਿਨ ਨਾਵੈ ਸਭ ਭਰਮਦੇ, ਨਿਤ ਜਗ ਤੋਟਾ ਸੰਸਾਰ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਮੈਂ ਸਮੁੱਚੇ ਸੰਸਾਰ ਤੇ ਝਾਤ ਮਾਰ ਕੇ ਦੇਖੀ ਹੈ, ਲੋਕ ਬਗੈਰ ਪਰਮਾਤਮਾ ਦੇ ਨਾਮ ਦੇ ਭਟਕਣਾ ਵਿੱਚ ਪਏ। ਜਿੱਧਰ ਝਾਤ ਮਾਰੀਏ ਲੋਕ ਭਟਕ ਰਹੇ ਨੇ। ਕਿਉਂ? ਕਿਉਂਕਿ ਆਪਣੇ ਜੀਵਨ ਦੇ ਮਕਸਦ ਨਾਲੋਂ ਖੁੰਝ ਗਏ। ਜਿਹੜੇ ਲੋਕ ਆਪਣੇ ਜੀਵਨ ਦੇ ਮਕਸਦ ਨਾਲੋਂ ਖੁੰਝ ਜਾਂਦੇ ਨੇ, ਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਦੇ ਜੀਵਨ ਚੋਂ ਕਦੇ ਭਟਕਣਾ ਨਹੀਂ ਮੁੱਕਦਾ। ਬਿਨ ਨਾਵੈ ਸਭ ਭਰਮਦੇ। ਇੱਥੋਂ ਤੱਕ ਗੁਰੂ ਪਾਤਸ਼ਾਹ ਨੇ ਆਖਿਆ, ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਸੱਚਮੁੱਚ ਬਗੈਰ ਪਰਮਾਤਮਾ ਦੇ ਨਾਮ ਦੇ ਲੋਕ ਕਮਲਿਆਂ ਵਾਂਗੂ ਸੰਸਾਰ ਤੇ ਫਿਰਦੇ ਨੇ। ਅੱਜ ਇਹੀ ਗੱਲ ਗੁਰੂ ਅਮਰਦਾਸ ਮਹਾਰਾਜ ਨੇ ਸਮਝਾਈ, ਬਿਨ ਨਾਵੈ ਸਭ ਭਰਮਦੇ, ਤੇ ਹੋਰ ਕੀ ਨੁਕਸਾਨ ਹੁੰਦਾ? ਨਿਤ ਜਗ ਤੋਟਾ ਸੰਸਾਰ। ਇਹੋ ਜਿਹੇ ਸੰਸਾਰ ਦੇ ਲੋਕ ਸਦਾ ਜੀਵਨ 'ਚ ਘਾਟਾ ਹੀ ਖਾਂਦੇ ਨੇ। ਇਹਨਾਂ ਦੇ ਜੀਵਨ 'ਚ ਕਦੇ ਕੋਈ ਲਾਭ ਨਹੀਂ ਹੁੰਦਾ, ਇਹਨਾਂ ਦੇ ਜੀਵਨ ਦੀ ਯਾਤਰਾ ਕਦੇ ਸਫਲ ਨਹੀਂ ਹੁੰਦੀ। ਇਹ ਨਿਤ ਦਿਨ ਇਹਨਾਂ ਦੇ ਜੀਵਨ 'ਚ ਘਾਟਾ ਹੀ ਘਾਟਾ ਪੈਂਦਾ। ਇੱਕ ਸ਼ਬਦ ਹੋਰ ਕਹਿ ਦਿਆਂ, ਅੱਜ ਦੇ ਪਾਵਨ ਸ਼ਬਦ ਦੀ ਪਹਿਲੇ ਜਿਹੜਾ ਆਰੰਭਕ ਸ਼ਬਦ ਹੈ, ਇਹਦੇ ਵਿੱਚ ਗੁਰੂ ਪਾਤਸ਼ਾਹ ਨੇ ਮਨਮੁਖ ਅਤੇ ਗੁਰਮੁਖ ਦੀ ਡੈਫੀਨੇਸ਼ਨ ਦੱਸੀ ਹੈ।
ਪਹਿਲੀ ਪੰਕਤੀ ਆਪਨੇ ਸਰਵਣ ਕੀਤੀ, ਧਿਆਨ ਨਾਲ ਸੁਣਿਓ। ਬਿਨ ਨਾਵੈ ਸਭ ਭਰਮ ਦੇ ਨਿਤ ਜਗ ਤੋਟੈ ਸੰਸਾਰ। ਇਹ ਕਿਹਦੀ ਕਹਾਣੀ ਹੈ? ਅਗਲੀ ਪੰਕਤੀ ਜਵਾਬ ਦਿੱਤਾ। ਮਹਾਰਾਜ ਕਹਿੰਦੇ, ਮਨਮੁਖ ਕਰਮ ਕਮਾਵਨੇ ਹਉਮੈ ਅੰਧ ਗੁਬਾਰ। ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨਮੁਖ ਲੋਕ ਨੇ, ਉਹ ਜ਼ਿੰਦਗੀ 'ਚ ਇਹੋ ਜਿਹੇ ਕਰਮ ਕਮਾਉਂਦੇ ਨੇ, ਇਹੋ ਜਿਹੇ ਕਰਮ ਕਮਾਉਂਦੇ ਨੇ, ਜਿਹਦੇ ਕਰਕੇ ਉਹਨਾਂ ਦੇ ਜੀਵਨ 'ਚ ਸਦਾ ਵਾਸਤੇ ਘੁੱਪ ਹਨੇਰਾ ਮਚਿਆ ਰਹਿੰਦਾ। ਕਿਉਂਕਿ ਜੀਵਨ 'ਚੋਂ ਹਨੇਰਾ ਕਿਵੇਂ ਖਤਮ ਹੋਣਾ? ਉਹ ਕੇਵਲ ਤਾਂ ਕੇਵਲ ਇੱਕ ਗੁਰੂ ਦਾ ਸ਼ਬਦ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੁਰਬਾਣੀ ਇਸ ਜਗ ਮੇਂ ਚਾਨਣ, ਕਰਮ ਵਸੈ ਮਨ ਆਏ। ਇੱਕੋ ਇੱਕ ਤਰੀਕਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬੀ ਬਾਣੀ ਆ ਗਈ, ਉਹਨਾਂ ਦੇ ਅੰਦਰੋਂ ਅਗਿਆਨਤਾ ਦਾ ਘੁੱਪ ਹਨੇਰਾ ਖਤਮ ਹੋ ਗਿਆ। ਤੇ ਜੇ ਅੰਦਰ ਬਾਣੀ ਨਹੀਂ ਆਈ, ਤੇ ਗੁਰੂ ਪਾਤਸ਼ਾਹ ਨੇ ਬੜਾ ਕਮਾਲ ਦਾ ਵਚਨ ਆਖਿਆ, ਕਹਿੰਦੇ, ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਅੱਜ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜਿਹੜੇ ਲੋਕ ਗੁਰੂ ਨੂੰ ਛੱਡ ਕੇ ਆਪਣੇ ਮਨ ਦੇ ਪਿੱਛੇ ਤੁਰਦੇ ਨੇ, ਉਹ ਜ਼ਿੰਦਗੀ 'ਚ ਇਹੋ ਜਿਹੇ ਕਰਮ ਕਮਾਉਂਦੇ ਨੇ, ਇਹੋ ਜਿਹੇ ਕਰਮ ਕਮਾਉਂਦੇ ਨੇ, ਜਿਨ੍ਹਾਂ ਕਰਕੇ ਉਹਨਾਂ ਦੇ ਜੀਵਨ 'ਚ ਘੁੱਪ ਹਨੇਰਾ ਮਚਿਆ ਰਹਿੰਦਾ ਹੈ ਜੀ। ਪਰ ਗੁਰਮੁਖ ਦੀ ਨਿਸ਼ਾਨੀ ਕੀ ਹੈ? ਅਗਲੀ ਪੰਕਤੀ ਸੁਣਿਓ। ਮਹਾਰਾਜ ਕਹਿੰਦੇ, ਗੁਰਮੁਖ ਅੰਮ੍ਰਿਤ ਪੀਵਨਾ, ਨਾਨਕ ਸ਼ਬਦ ਵਿਚਾਰ। ਪਰ ਜਿਹੜੇ ਭਾਗਾਂ ਵਾਲੇ ਲੋਕ ਗੁਰੂ ਨੂੰ ਮੁੱਖ ਰੱਖ ਕੇ ਤੁਰਦੇ ਨੇ, ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਅੰਮ੍ਰਿਤ ਪੀਵਨਾ, ਉਹ ਫਿਰ ਪ੍ਰਭੂ ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਪੀਂਦੇ ਨੇ। ਕਿਵੇਂ? ਨਾਨਕ ਸ਼ਬਦ ਵਿਚਾਰ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਗੁਰਬਾਣੀ ਦਾ ਇੱਕ ਇੱਕ ਸ਼ਬਦ ਬੜੇ ਧਿਆਨ ਦੇ ਨਾਲ ਪੜ੍ਹਦੇ ਨੇ, ਉਸ ਸ਼ਬਦ ਨੂੰ ਸਮਝਦੇ ਨੇ। ਜਦੋਂ ਸ਼ਬਦ ਦੀ ਸਮਝ ਆਂਦੀ, ਅੰਦਰੋਂ ਇੱਕ ਅੰਮ੍ਰਿਤ ਨਿਕਲਦਾ ਹੈ। ਗੁਰੂ ਦੇ ਸਨਮੁਖ ਰਹਿਣ ਵਾਲੇ ਲੋਕ ਉਹ ਸ਼ਬਦ ਰੂਪੀ ਫਿਰ ਅੰਮ੍ਰਿਤ ਨੂੰ ਪੀਂਦੇ ਨੇ। ਮੈਂ ਕੱਲ੍ਹ ਵੀ ਇੱਕ ਜਗ੍ਹਾ ਕਥਾ ਤੇ ਜ਼ਿਕਰ ਕਰਦਾ ਪਿਆ ਸਾਂ, ਕਹਿ ਦਿਆਂ ਸਾਧ ਸੰਗਤ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਪੜ੍ਹ ਕੇ ਦੇਖਿਓ, ਮੈਨੂੰ ਕਿਤੇ ਕੋਈ ਐਸੀ ਲਿਖਤ ਦੱਸਿਓ ਜਿੱਥੇ ਲਿਖਿਆ ਹੋਵੇ ਕਿ ਤੁਸੀਂ ਇੰਨੇ ਪਾਠ ਕਰੋ। ਹਾਂ, ਇੰਨੀ ਜ਼ਰੂਰ ਗੱਲ ਆਖੀ ਸਮਝਣ ਵਾਲੀ, ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਸ੍ਰੀ ਹਰਗੋਬਿੰਦਪੁਰੇ ਪੁੱਜੇ ਨਾ ਜੀ, ਉੱਥੇ ਭਰੀ ਸੰਗਤ ਦੇ ਵਿੱਚ ਛੇਵੇਂ ਪਾਤਸ਼ਾਹ ਨੇ ਆਖਿਆ, ਕੋਈ ਐਸਾ ਸਿੱਖ ਹੈ ਜਿਹੜਾ ਮੈਨੂੰ ਜਪੁਜੀ ਸਾਹਿਬ ਦਾ ਸ਼ੁੱਧ ਤੇ ਸਪਸ਼ਟ ਪਾਠ ਸੁਣਾਏ? ਐਸੀ ਗੱਲ ਕਿਤੇ ਵੀ ਨਹੀਂ ਤੁਹਾਨੂੰ ਮਿਲੇਗੀ ਕਿ ਗੁਰੂ ਪਾਤਸ਼ਾਹ ਨੇ ਆਖਿਆ, ਤੂੰ 10 ਪਾਠ ਕਰਕੇ ਦੱਸ, ਤੂੰ 20 ਪਾਠ ਕਰਕੇ ਦੱਸ। ਇੰਨੀ ਗੱਲ ਜ਼ਰੂਰ ਇਤਿਹਾਸ 'ਚ ਮਿਲੀ, ਆਖਿਆ ਕੋਈ ਐਸਾ ਸਿੱਖ ਹੈ ਜਿਹੜਾ ਮੈਨੂੰ ਜਪੁਜੀ ਸਾਹਿਬ ਦਾ ਸ਼ੁੱਧ ਤੇ ਸਪਸ਼ਟ ਪਾਠ ਕਰਕੇ ਸੁਣਾਏ? ਨਿੱਤਰਿਆ ਸੀ ਭਾਈ ਗੋਪਾਲਾ ਸਾਧ ਸੰਗਤ। ਸਾਖੀ ਪੂਰੀ ਕਰਾਂ, ਧਿਆਨ ਨਾਲ ਸੁਣਿਓ। ਸਕੱਤਰ ਸਾਹਿਬ ਵੱਲੋਂ ਹੁਕਮ ਹੋਇਆ ਸੀ ਅੱਜ ਦੇ ਹੁਕਮਨਾਮੇ ਵਾਸਤੇ, ਕਿਉਂਕਿ ਐਤਵਾਰ ਹੈ ਸਾਧ ਸੰਗਤ। ਭਾਈ ਗੋਪਾਲਾ ਹੱਥ ਜੋੜ ਕੇ ਆ ਗਿਆ, ਕਹਿੰਦਾ, ਮਾਲਕਾ, ਇਹ ਮੈਨੂੰ ਸੇਵਾ ਦੇ, ਮੈਂ ਜਪੁਜੀ ਸਾਹਿਬ ਦਾ ਪਾਠ ਕਰਕੇ ਸੁਣਾਂਦਾ। ਜਪੁਜੀ ਸਾਹਿਬ ਦਾ ਪਾਠ ਪ੍ਰਾਰੰਭ ਕੀਤਾ, ਇੰਨੇ ਕੁ ਪਿਆਰ ਵਾਲੀ ਸੁਰ ਵਿੱਚ, ਇੰਨੀ ਕੁ ਮਿਠਾਸ ਵਿੱਚ ਪਾਠ ਕੀਤਾ, ਮੈਂ ਕਈ ਵਾਰੀ ਹੋਕਾ ਦੇਣਾ, ਇੱਕ ਪਾਠ ਕਰੋ ਪਰ ਪਿਆਰ ਨਾਲ ਕਰੋ ਸਾਧ।
ਜਿੰਨੇ ਕੁ ਪਿਆਰ ਨਾਲ ਪਾਠ ਕਰੋਗੇ, ਉਹ ਅੰਮ੍ਰਿਤ ਤੁਹਾਡੇ ਅੰਦਰ ਜਾਏਗਾ। ਗੁਰੂ ਨੇ ਆਖਿਆ, ਨਾਨਕ ਸ਼ਬਦ ਵਿਚਾਰ, ਸ਼ਬਦ ਨੂੰ ਵਿਚਾਰ ਵਿਚਾਰ ਕੇ, ਉਹਨੂੰ ਘੋਟ ਘੋਟ ਕੇ ਉਹਦੇ ਅੰਦਰੋਂ ਅੰਮ੍ਰਿਤ ਨਿਕਲਦਾ ਹੈ, ਉਹ ਪੀਣਾ। ਭਾਈ ਗੋਪਾਲੇ ਨੇ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕੀਤਾ। ਇੰਨੇ ਰਸ ਵਿੱਚ ਪਾਠ ਕਰੇ, ਇੰਨੇ ਪਿਆਰ ਵਿੱਚ ਮਗਨ, ਗੁਰੂ ਹਰਗੋਬਿੰਦ ਪਾਤਸ਼ਾਹ ਆਪਣੇ ਸਿੰਘਾਸਨ ਤੋਂ ਖਿਸਕਣਾ ਸ਼ੁਰੂ ਕਰ ਦਿੱਤਾ। ਅੰਦਰ ਭਾਵਨਾ ਬਣਾਈ ਕਿ ਅੱਜ ਜਦੋਂ ਇਹ ਸਿੱਖ ਦਾ ਪਾਠ ਪੂਰਾ ਹੋਵੇਗਾ, ਇਸ ਨੂੰ ਮੈਂ ਆਪਣੇ ਸਿੰਘਾਸਨ ਤੇ ਬਿਠਾ ਦੇਣਾ। ਪਰ ਇੱਧਰ ਜਪਜੀ ਸਾਹਿਬ ਦਾ ਪਾਠ ਪੂਰਨ ਹੋਣ ਤੇ ਆਇਆ, ਅੰਤਲੇ ਸ਼ਲੋਕ ਤੇ ਪੁੱਜਾ ਤੇ ਅੰਦਰ ਖਿਆਲ ਆ ਗਿਆ, ਕਿਉਂਕਿ ਬਾਰ-ਬਾਰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੇਖਦਾ ਪਿਆ ਸੀ ਕਿ ਗੁਰੂ ਬੜਾ ਪ੍ਰਸੰਨ ਹੁੰਦਾ ਪਿਆ, ਗੁਰੂ ਬੜਾ ਪ੍ਰਸੰਨ ਹੋ ਰਿਹਾ। ਅੰਦਰ ਹੀ ਅੰਦਰ ਖਿਆਲ ਆਇਆ, ਲੱਗਦਾ ਅੱਜ ਗੁਰੂ ਹਰਗੋਬਿੰਦ ਪਾਤਸ਼ਾਹ ਮੇਰੇ ਤੇ ਬਹੁਤ ਖੁਸ਼ ਹੈ, ਤੇ ਕਿੰਨਾ ਚੰਗਾ ਹੋਵੇ ਕਿਤੇ ਪਾਠ ਪੂਰਾ ਹੋਵੇ ਤੇ ਮੈਨੂੰ ਭੇਟਾ ਦੇ ਰੂਪ ਵਿੱਚ ਕਿਤੇ ਵਧੀਆ ਘੋੜਾ ਦੇ ਦੇ। ਗੁਰੂ ਹਰਗੋਬਿੰਦ ਪਾਤਸ਼ਾਹ ਇੱਕ ਸਿੱਖ ਨੂੰ ਇਸ਼ਾਰਾ ਕੀਤਾ, ਸਿੱਖਾ ਜਾ, ਤਬੇਲੇ ਵਿੱਚੋਂ ਵਧੀਆ ਘੋੜਾ ਖੋਲ੍ਹ ਕੇ ਲਿਆ ਤੇ ਇਸ ਸਿੱਖ ਨੂੰ ਦੇ ਦੇ। ਜਦੋਂ ਲਿਆ ਕੇ ਘੋੜੇ ਦੀ ਲਗਾਮ ਪਕੜਾਈ, ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ, ਸਿੱਖਾ, ਉਹ ਮੈਂ ਤੇ ਤੈਨੂੰ ਅੱਜ ਆਪਣੇ ਸਿੰਘਾਸਨ ਤੇ ਬਿਠਾਣਾ ਚਾਹੁੰਦਾ ਸਾਂ, ਪਰ ਤੇਰੀ ਭਾਵਨਾ 'ਚ ਘੋੜਾ ਆ ਗਿਆ, ਹੁਣ ਘੋੜਾ ਲੈ ਕੇ ਜਾ। ਇਸੇ ਕਰਕੇ ਗੁਰੂ ਨੇ ਆਖਿਆ, ਅਰਦਾਸ ਕਰੋ, ਇਹ ਮਨ ਪਤਾ ਨਹੀਂ ਕਿਸ ਪਾਸੇ ਨੂੰ ਤੁਰ ਪਏ ਸਾਧ ਸੰਗਤ ਜੀ, ਕਿਉਂਕਿ ਗੁਰੂ ਨੇ ਆਖਿਆ, ਜੋ ਮੰਗੈ ਠਾਕੁਰ ਆਪਣੇ ਤੇ। ਗੁਰੂ ਪਾਤਸ਼ਾਹ ਕਹਿੰਦੇ, ਮੈਂ ਤੇ ਤੈਨੂੰ ਸਿੰਘਾਸਨ ਦੇਣਾ ਚਾਹੁੰਦਾ ਸੀ, ਪਰ ਜੋ ਤੂੰ ਮੰਗਿਆ ਨਾ, ਜੋ ਤੇਰੀ ਭਾਵਨਾ ਸੀ, ਇਸ ਕਰਕੇ ਤੈਨੂੰ ਉਹੀਓ ਭੇਟਾ ਦੇਣੀ ਹੈ। ਦੇਖੋ, ਪਾਠ ਰਸ ਵਿੱਚ ਕਰਦਿਆਂ ਕਰਦਿਆਂ ਇਹ ਸਾਖੀ ਇਹ ਸਿੱਖਿਆ ਦਿੰਦੀ ਹੈ ਕਿ ਤੇ 4 ਦਿਨ ਪਾਠ ਕਰਕੇ ਦਾਅਵਾ ਨਾ ਪੇਸ਼ ਕਰਿਓ, ਅਸੀਂ ਬੜੇ ਵੱਡੇ ਬ੍ਰਹਮ ਗਿਆਨੀ ਬਣ ਗਏ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸ਼ਰਨ ਵਿੱਚ ਬੈਠ ਕੇ ਸਿੱਖ ਇੰਨੇ ਪਿਆਰ ਵਿੱਚ ਪਾਠ ਕਰਦਾ ਕਰਦਾ ਉਹਦੇ ਅੰਦਰ ਵੀ ਫੁਰਨਾ ਜਾਗ ਪਿਆ ਕਿ ਅਸੀਂ ਕਿਹੜੇ ਬਾਗ ਦੀ ਮੂਲੀ ਹਾਂ। ਅਸੀਂ ਅਰਦਾਸ ਕਰੀਏ, ਮਾਲਕਾ ਕਿਰਪਾ ਕਰੀਂ ਕਿ ਸਾਨੂੰ ਪਾਠ ਕਰਨ ਦੀ ਜਾਚ ਆ ਜਾਏ, ਸਾਨੂੰ ਪਾਠ ਕਰਨ ਦਾ ਰਸ ਆਏ। ਝੋਲੀ ਅੱਡ ਕੇ ਅਰਦਾਸ ਕਰਨੀ, ਮਾਲਕਾ ਤੂੰ ਇੱਕ ਹੀ ਪਾਠ ਕਰਾ ਲੈ, ਪਰ ਇਹੋ ਜਿਹਾ ਪਾਠ ਕਰਾਈਂ ਜਿਸ ਪਾਠ ਕਰਨ ਦੇ ਨਾਲ ਮੇਰੇ ਜੀਵਨ 'ਚ ਰਸ ਭਰ ਜਾਏ ਜੀ। ਇਤਨੀ ਕੁ ਬੇਨਤੀ ਪ੍ਰਵਾਨ, ਫਤਿਹ ਬੁਲਾਓ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।